ਮੈਂ ਯਕੀਨਨ ਜਾਣਦਾ ਹਾਂ ਕਿ ਤੁਸੀਂ ਸਾਰੇ ਕੋਰਸ ਕਰ ਲਏ ਹੋ, ਚਾਰਟਸ ਪੜ੍ਹੇ ਹਨ, ਕੈਂਡਲਸਟਿਕ ਪੈਟਰਨ ਮੋਹਰੀ ਭਗਤੇ ਹਨ, ਪਰ ਤੁਹਾਡਾ ਪੀ ਐਂਡ ਐਲ ਫੇਰ ਵੀ ਰੋਲਰ ਕੋਸਟਰ ਵਰਗਾ ਹੀ ਹੈ। ਕਿਉਂ? ਕਿਉਂਕਿ ਟ੍ਰੇਡਿੰਗ ਗਿਆਨ ਬਾਰੇ ਨਹੀਂ, ਇਮੂਲੇਸ਼ਨ ਬਾਰੇ ਹੈ। ਅਤੇ ਅੱਜ ਮੈਂ ਸਾਬਿਤ ਕਰਾਂਗਾ ਕਿ A I A N T ਕਿਵੇਂ ਥਿਓਰੈਟੀਕਲ ਟ੍ਰੇਡਰਾਂ ਨੂੰ ਲਗਾਤਾਰ ਲਾਭਕਾਰੀ ਬਣਾਉਂਦਾ ਹੈ, ਲਾਈਵ ਟ੍ਰੇਡ ਰਿਪੋਰਟਾਂ, ਬਹੁ ਸੰਪਤੀ ਸਥਿਤੀ ਸਤਿਆਪਨ ਅਤੇ ਜ਼ੀਰੋ ਬੈਕ ਟੈਸਟਡ ਕਲਪਨਾਵਾਂ ਨਾਲ।
ਮੁੱਦਾ: ਕਿਉਂ ਕੋਰਸ ਟ੍ਰੇਡਰਾਂ ਨੂੰ ਫੇਲ ਕਰਦੇ ਹਨ? ਜ਼ਿਆਦਾਤਰ ਕੋਰਸ ਕੀ ਟ੍ਰੇਡ ਕਰਨਾ ਦੱਸਦੇ ਹਨ, ਕਿਵੇਂ ਟ੍ਰੇਡ ਕਰਨਾ ਨਹੀਂ ਦੱਸਦੇ। ਉਹ ਚੁਣੇ ਹੋਏ ਉਦਾਹਰਨ ਦਿਖਾਉਂਦੇ ਹਨ, ਪਰ ਕਦੇ ਇਹ ਸਾਬਿਤ ਨਹੀਂ ਕਰਦੇ ਕਿ ਉਹਨਾਂ ਦੀਆਂ ਰਣਨੀਤੀਆਂ ਹਰ ਦਿਨ, ਹਰ ਸੰਪਤੀ ਤੇ ਜੀਵੰਤ ਮਾਰਕੀਟਾਂ 'ਚ ਕੰਮ ਕਰਦੀਆਂ ਹਨ। ਡੇਟਾ ਪੁਆਇੰਟਸ ਹੈ, ਸਾਡੀ ਇੱਕ ਹਜ਼ਾਰ ਟ੍ਰੇਡਰਾਂ ਦੀ ਵਿਸ਼ਲੇਸ਼ਣ ਦਿਖਾਉਂਦੀ ਹੈ ਕਿ ਚੁਰਾਸੀ ਪ੍ਰਤੀਸ਼ਤ ਲੋਕ ਤਿੰਨ ਤੋਂ ਵੱਧ ਕੋਰਸ ਕਰਕੇ ਵੀ ਨਿਰਾਸ਼ ਹੁੰਦੇ ਹਨ, ਕਿਉਂਕਿ ਉਹਨਾਂ ਕੋਲ ਅਸਲੀ ਸਮੇਂ ਇਮੂਲੇਸ਼ਨ ਫਰੇਮਵਰਕ ਨਹੀਂ ਹੁੰਦੇ।
A I A N T ਦਾ ਫਰਕ, ਥਿਊਰੀ ਦੇ ਉੱਤੇ ਸਬੂਤ।
ਅਸੀਂ ਸੁਪਨੇ ਨਹੀਂ ਵੇਚਦੇ। ਅਸੀਂ ਆਪਣੇ ਟ੍ਰੇਡ ਛੇ ਤੋਂ ਨੌਂ ਘੰਟੇ ਰੋਜ਼ਾਨਾ ਲਾਈਵ ਸਟ੍ਰੀਮ ਕਰਦੇ ਹਾਂ, ਫਿਰ ਪ੍ਰਮਾਣਿਤ ਪ੍ਰਦਰਸ਼ਨ ਰਿਪੋਰਟਾਂ ਜਾਰੀ ਕਰਦੇ ਹਾਂ, ਜਿਵੇਂ ਕਿ ਇਹ। ਪਹਿਲਾ ਉਦਾਹਰਣ, ਚੌਵੀ ਅਗਸਤ, B T C U S D ਗਿਆਰਾਂ ਹਜ਼ਾਰ ਸੱਤ ਸੌ ਬਾਨਵੇਂ ਪੁਆਇੰਟ ਪਚੱਤਰ ਬ੍ਰੇਕਆਊਟ ਲੈਵਲ ਪਛਾਣੀ। ਕੋਈ ਅਨੁਮਾਨ ਨਹੀਂ, ਸਿਰਫ ਪ੍ਰਾਈਸ ਐਕਸ਼ਨ ਟ੍ਰਿਗਰ। ਦੂਜਾ ਉਦਾਹਰਣ, SENSEX, ਮਿਆਦ ਮੁਕੰਮਲ ਹੋਣ ਵਾਲੇ ਦਿਨ ਕਾਲ, ਨੱਬੇ ਮਿੰਟਾਂ 'ਚ ਦੋ ਸੌ ਚੌਂਹਠ ਪੁਆਇੰਟ ਕੈਪਚਰ। ਹਾਂ, ਤੁਸੀਂ ਇਹ ਲਾਈਵ ਸਾਡੇ YouTube channel ਤੇ ਵੇਖ ਸਕਦੇ ਹੋ। ਉਹ ਸਿੱਖਿਆਤਕ ਜੋ ਨੁਕਸਾਨ ਲੁਕਾਉਂਦੇ ਹਨ, ਇਸ ਦੇ ਬਰਅਕਸ ਅਸੀਂ ਹਰ ਟ੍ਰੇਡ ਦਿਖਾਉਂਦੇ ਹਾਂ, ਜਿੱਤ ਅਤੇ ਸਾਈਡਵੇਜ਼ ਦਿਨ ਦੋਹਾਂ ਨੂੰ, ਕਿਉਂਕਿ ਪਾਰਦਰਸ਼ਿਤਾ ਭਰੋਸਾ ਬਣਾਉਂਦੀ ਹੈ।
ਇਹ ਜ਼ਿਆਦਾਤਰ ਟ੍ਰੇਡਰਾਂ ਲਈ ਕਿਵੇਂ ਕੰਮ ਕਰਦਾ ਹੈ?
ਮੈਂ ਹਿੱਸਿਆਂ ਵਿੱਚ ਜਵਾਬ ਦਿਆਂਗਾ। ਸਭ ਤੋਂ ਪਹਿਲਾਂ ਵਿਸ਼ਲੇਸ਼ਣਾਤਮਕ ਟ੍ਰੇਡਰਾਂ ਲਈ A I A N T ਦੀ ਤੀਹ ਮਿੰਟ ਫਰੇਮ ਟਾਈਮ ਵਿਸ਼ਲੇਸ਼ਣ ਸ਼ੋਰ ਨੂੰ ਛਾਂਟ ਕੇ ਤੁਹਾਨੂੰ ਸੰਸਥਾਗਤ ਦਰਜਾ ਪ੍ਰਵੇਸ਼ ਅਤੇ ਨਿਕਾਸ ਦੀ ਸਟੀਕਤਾ ਦਿੰਦੀ ਹੈ। ਅਗਲੇ ਨਿਰਾਸ਼ ਟ੍ਰੇਡਰਾਂ ਲਈ। ਦੂਜੀ ਫਿਰ ਕਾਹਲੀ ਛੱਡ ਦਿਓ। ਸਾਡੇ ਸੰਕੇਤ ਵੋਲੇਟਿਲਿਟੀ ਅਨੁਸਾਰ ਆਟੋ ਅਡੈਪਟ ਹੁੰਦੇ ਹਨ, ਇਸ ਲਈ ਤੁਸੀਂ ਯੋਜਨਾ ਤੇ ਟ੍ਰੇਡ ਕਰਦੇ ਹੋ, ਭਾਵਨਾਵਾਂ ਤੇ ਨਹੀਂ। ਤੀਸਰੇ ਸੰਦੇਹੀ ਟ੍ਰੇਡਰ ਲਈ ਸਾਡੇ ਮੁਫਤ ਲਾਈਵ ਸਟ੍ਰੀਮ ਨੂੰ ਹਰ ਰੋਜ਼ Facebook, Instagram ਅਤੇ YouTube ਤੇ ਜੁੜੋ ਅਤੇ ਸਿਸਟਮ ਨੂੰ ਅਸਲੀ ਸਮੇਂ ਕੰਮ ਕਰਦੇ ਵੇਖੋ। ਕਿਸੇ ਵਿਆਖਿਆ ਦੀ ਲੋੜ ਨਹੀਂ।
ਅੰਤਿਮ ਕਾਲ ਟੂ ਐਕਸ਼ਨ, ਅਸੀਂ ਕਿਵੇਂ ਸ਼ਾਮਲ ਹੋਈਏ?
ਜੇ ਤੁਸੀਂ ਸਿੱਖਣ ਤੋਂ ਤੰਗ ਆ ਚੁੱਕੇ ਹੋ ਪਰ ਕਮਾਉਣਾ ਨਹੀਂ ਹੁੰਦਾ, ਤਾਂ ਹੁਣੇ ਸਬਸਕ੍ਰਾਈਬ ਕਰੋ। ਇੱਕ ਹੋਰ ਕੋਰਸ ਦੀ ਕੀਮਤ ਤੋਂ ਘੱਟ ਲਈ ਤੁਹਾਨੂੰ ਮਿਲੇਗਾ ਰੋਜ਼ਾਨਾ ਲਾਈਵ ਸੈਸ਼ਨ, ਤੀਹ ਮਿੰਟ ਚਾਰਟ ਵਿਸ਼ਲੇਸ਼ਣ, ਪ੍ਰਮਾਣਿਤ ਟ੍ਰੇਡ ਰਿਪੋਰਟਾਂ, ਜੋ ਕਿ ਆਲਰੇਡੀ ਵੈਬਸਾਈਟ ਤੇ ਅਵੇਲੇਬਲ ਹਨ। ਤੁਹਾਨੂੰ ਸਿਰਫ ਜਾਣਾ ਹੈ।
ਤਾਂ ਜੇਸ਼ ਜੀ, ਧੰਨਵਾਦ। ਹੁਣ ਮੈਨੂੰ ਯਕੀਨ ਹੈ ਕਿ ਸੁਣਨ ਵਾਲੇ ਧਨਾਤਮਕ ਕਦਮ ਚੁੱਕਣਗੇ। ਜਿਵੇਂ ਤੁਸੀਂ ਕਿਹਾ, ਖਰੀਦਣ ਤੋਂ ਪਹਿਲਾਂ ਕੋਈ ਖਰਚ ਨਹੀਂ ਹੈ। ਕਹਿ ਸਕਦੇ ਹਾਂ ਸੌ ਪਰਸੈਂਟ ਸਿੱਖਿਆ ਮੁਫਤ ਹੈ ਅਤੇ ਦਿਨ ਦਿਹਾੜੇ ਲਾਈਵ ਟ੍ਰੇਡ ਵੇਖੋ ਅਤੇ ਸਿੱਖੋ Facebook, YouTube, Instagram ਤੇ। ਧੰਨਵਾਦ।
ਧੰਨਵਾਦ ਅਤੇ ਤੁਹਾਡਾ ਸਮਾਂ ਸ਼ਾਨਦਾਰ ਹੋਵੇ।
ਆਖਿਰਕਾਰ ਡਿਸਕਲੇਮਰ, A I A N T ਇੱਕ ਟ੍ਰੇਡਿੰਗ ਟੂਲ ਹੈ, ਨਿਵੇਸ਼ ਸਲਾਹ ਨਹੀਂ। ਪਿਛਲਾ ਪ੍ਰਦਰਸ਼ਨ ਭਵਿੱਖ ਦੇ ਨਤੀਜਿਆਂ ਦੀ ਗਾਰੰਟੀ ਨਹੀਂ, ਪਰ ਜੇ ਤੁਸੀਂ ਅਸਲੀ ਸਮੇਂ ਸਿਮੂਲੇਸ਼ਨ ਨਾਲ ਆਪਣੇ ਗਿਆਨ ਨੂੰ ਲਾਗੂ ਕਰਨ ਲਈ ਤਿਆਰ ਹੋ।